2 1।
ਮਾਈਕ ਨਹੀਂ ਲਾਇਆ।
ਮਾਈਕ ਨਹੀਂ ਲਾਉਂਦਾ। 2 1।
ਬੋਲਦੇ ਨਹੀਂ, ਕੀ ਕਰਨ ਦੇ ਜੀ?
ਦੁਬਾਰਾ ਜੀ।
2 1।
ਬੋਲਦੇ ਨਹੀਂ, ਕੀ ਕਰਨ ਦੇ ਜੀ?
ਕੁਛ ਨਹੀਂ, ਬਸ ਆਏ ਸੀ ਪੈਲੀਆਂ ਵੱਲੋਂ।
ਨਹੀਂ ਜਾਵੇ ਫੇਰ ਹੀ ਦੱਸਾਂ।
ਬਹੁਤ ਤਾਂ ਸਪੀਡ ਹੁੰਦੀ ਹੈ। 2 1।
ਆਹੋ, ਕਹਿੰਦਾ ਹੋਏ ਵੀ ਹੋ ਸਕਦਾ ਗੱਲ ਬਣ ਜੇ, ਫੇਰ ਹੀ ਦੱਸਾਂ।
ਤੇ ਫੇਰ ਵਾ ਨਾ, ਅਸੀਂ ਤੇ ਗੱਲਾਂ ਹੀ ਕਰ ਸਕਦੇ ਆ।
ਆਪ ਤੇ ਕਿਸੇ ਨੂੰ ਪੱਲਾ ਫਰਾ
2 1।
ਆਪ ਤੇ ਕਿਸੇ ਨਾਲ ਕੋਈ ਦੁੱਖ ਸੁੱਖ ਫੋਲ ਕੇ ਰਾਜੀ ਨਹੀਂ ਹੈਗੇ।
ਬੈਠੇ ਆ ਲੈ।
ਆਓ ਕੰਡਿਆ।
ਲਵਲੀ, ਝੂਠ ਨਾ ਮਾਰੀ, ਮੈਂ ਸਿਰਫ ਖਲੋਤਾ ਹੀ ਜਾ ਕੇ ਸੀ।
ਚਲੋ।
ਤੇ ਉਧਰ ਨੂੰ ਵੇਖੋ।
ਸੀਨ ਕਰਨ ਚ ਤੇ ਹੁਣ ਵੇਖਣਾ ਪੈਣਾ ਕਿ ਨਹੀਂ? ਆ ਜਾ ਯਾਰ ਇੱਧਰ।
ਆ ਇੱਧਰ ਹੋ ਗਿਆ।
ਚੱਲ ਜੀ।
ਬੈਠੇ ਜੇ?
ਓਏ ਆਹੋ, ਬੈਠਾ ਸੀ।
ਜਾਂਦੀ ਆ ਵੀ ਨਾ ਆਖਣਾ ਲੈ ਪਹਿਲੀਆਂ ਤੇ ਕੱਟ ਲੈ ਮੜਾਈ। ਮੈਨੂੰ ਇਹ ਆ ਵੀ ਮੰਮੀ ਹੁਣਾਂ ਨੇ ਨਾ ਫੇਰ ਕਹਿਣਾ ਆ ਵੀ ਲੈ ਪਹਿਲੀਆਂ ਤੇ ਬੜਾ ਗੱਲਾਂ ਮਾਰ, ਨਹੀਂ ਫੇਰ ਗੱਲਾਂ ਗਲਤ ਹੋ ਗਈਆਂ। ਮੈਨੂੰ ਤੇ ਇਦਾਂ ਵਾ, ਨਹੀਂ ਯਾਰ, ਗਲਤ ਹੋ
2 3 ਸਟਾਰਟ।
ਮੈਨੂੰ ਇਦਾਂ ਲੱਗਣ ਦਿਆ ਸੀ ਕਿ ਜੇ ਮੰਮੀ ਹੁਣਾਂ ਨੂੰ ਹੁਣ ਪਤਾ ਲੱਗਾ ਨਾ ਤੇ ਉਹਨਾਂ ਨੇ ਫੇਰ ਆਖਣਾ ਵਾ ਲੈ ਪਹਿਲਾਂ ਤਾਂ ਬੜੀਆਂ ਫੜਾ ਮਾਰ।
ਮਾੜ।
ਮੈਨੂੰ ਤੇ ਇਹ ਲੱਗਣ ਦਿਆ ਆ ਵੀ ਮੰਮੀ ਹੁਣਾਂ ਨੇ ਆਖਣਾ ਆ ਵੀ ਪਹਿਲਾਂ ਤਾਂ ਬੜੀਆਂ ਗੱਲਾਂ ਮਾਰਦੇ ਸੀ, ਆਪ ਤੁਸੀਂ ਕਿੱਥੇ ਲੱਭ ਲੈਣਾ, ਅੱਗੇ ਨਹੀਂ ਨਜ਼ਰ ਦਾ ਲੱਭ ਲਿਆ, ਫੇਰ ਉਹ ਗੱਲਾਂ ਕਰੀ ਜਾਂਦੇ ਬਾਰ-ਬਾਰ।
ਮਾਫੀ ਨਹੀਂ ਉਹ ਮੈਂ ਮੰਗਣੀ, ਤੇ ਨਾਲੇ ਘਰਦਿਆਂ ਨੂੰ ਜਿਹੜੀ ਸੱਚੀ ਗੱਲ ਵਾ ਨਾ ਉਹ ਦੱਸ ਦੇ, ਠੀਕ ਆ ਨਾ?
ਤੁਸੀਂ ਭਾਬੀ ਨੇ ਇਹ ਗੱਲ ਕਹਿਣੀ।
ਨਾ ਮੇਰੀ ਗੱਲ ਸੁਣੋ।
ਚਲੋ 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 ਯਾਰ।
ਜੇ ਇੱਕ ਗੱਲ ਮੇਰੀ ਹੋਰ ਮੰਨੋ ਤੇ ਜੇ ਉਹ ਨੌਕਰੀ ਤੇ ਮੰਨ ਲਓ ਲਵਾ ਦੇਣ ਤੇ ਫੇਰ ਮਾਫੀ ਮੰਗ ਲੋਗੇ ਉਹਨਾਂ ਕੋਲੋਂ?
ਉਹ ਯਾਰ, ਉਹ ਆ ਬਾਹਰ ਦੀਆਂ ਗੱਲਾਂ, ਠੀਕ।
ਗਾੜੀ ਥੋੜਾ ਸੋਚਿਓ ਵੀ ਆਪਾਂ ਗਾੜੀ ਵੀ ਕੁਝ ਕਰਨਾ ਜ਼ਿੰਦਗੀ ਵਿੱਚ, ਬਸ ਰੋਟੀ ਤੇ ਸਹਿਮਤ ਰਹੋ ਵੀ ਰੋਟੀ ਖਾਣੀ ਹੈ।
ਗਾੜੀ ਵੱਧ ਗਿਆ ਆ ਗਈ ਕਮਾਉਣ ਡਿਆ। ਉਹ ਚੰਗਾ ਭਰਾ ਚੰਗਾ, ਜਦੋਂ ਨੌਕਰੀ ਦਵਾਉਣਗੇ ਨਾ ਫਿਰ ਵੇਖੀ ਜਾਊਗੀ, ਐਵੇਂ ਨਾ ਬਹੁਤੀਆਂ ਸਿਆਣੀਆਂ ਗੱਲਾਂ ਕਰ।
ਨਹੀਂ ਅੰਮੀ ਜੀ, ਗੱਲ ਨਹੀਂ ਕੋਈ ਵੀ।
ਤੇ ਫਿਰ ਦੱਸ ਮੇਰੀ ਧੀ, ਕੀ ਗੱਲ ਹੋਈ ਆ? ਮੈਂ ਤੇਰੇ ਮੂੰਹ ਵੱਲ ਉਦੋਂ ਦੀ ਵੇਖਣ ਡਈ ਆ।
ਮੈਂ ਕਿਦਾਂ ਦੱਸਾਂ? ਦੱਸਣਾ ਮੈਂ?
ਪੁੱਤ, ਮੈਂ ਤੇਰੇ ਵਾਸਤੇ ਵਧੀਆ ਜੀ ਚਾਹ ਬਣਾ ਕੇ ਲਿਆਉਂਦੀ ਆ, ਤਾਂ ਆਪੇ ਵੇਖੀ ਸਿਰ ਠੀਕ ਹੋ ਜਾਣਾ ਵਾ।
ਚਲ ਵੇਖ ਲਓ, ਬਣਾ ਲਿਓ।
ਹਾਂ, ਪੈ ਤੇ ਲੰਮੇ।
2 1।
ਹਾਏ ਹਾਏ ਪੁੱਤ, ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਅੱਛਾ।
ਹਾਂਜੀ, ਕੋਈ ਨਹੀਂ, ਹੋ ਜਾਣਾ ਵੇ ਇੱਕ ਦੋ ਦਿਨ ਤੱਕ। ਉਹ ਡੈਡੀ
ਡੈਡੀ।
ਗਲਤ ਹੋ ਗਈ।
2 1।
ਮੇਰੀ ਧੀ ਨਾ, ਤੂੰ ਡੈਡੀ ਨੂੰ ਕਹਿ ਕੇ ਨਾ ਤੇ ਲਵਲੀ ਨੂੰ ਕਿਸੇ ਪਾਸੇ ਲਾ।
ਜੇ ਕਿਤੇ ਨੌਕਰੀ ਮਿਲ ਜਾਂਦੀ ਨਾ ਇੱਕ ਵਾਰੀ ਤੇ ਬੱਲੇ ਬੱਲੇ ਬੜੀ ਹੋਣੀ, ਇਹਨਾਂ ਦੇ ਮੂੰਹ ਬੰਦ ਹੋ ਜਾਣੇ ਇੱਕ ਵਾਰੀ।
ਆ ਦੋ ਬੁਰਕੀਆਂ ਇੱਥੋਂ ਖਾ ਲੂਗੀ।
ਜਦੋਂ ਮੰਮੀ ਮੈਂ ਕਹਿੰਦੀ ਹੁੰਦੀ ਆ ਵੀ ਮੈਂ
ਕੱਟ ਕੇ। 2 1।
2 1।
ਮੰਮੀ, ਜਦੋਂ ਮੈਂ ਕਹਿੰਨੀ ਹੁੰਨੀ ਆ ਮੇਰੀ ਕੁੜੀ ਨਹੀਂ ਠੀਕ ਜਾਂ
ਟਿੰਦਰ ਕੋ ਵੀ ਕਰਾਓ। 2 1।
ਜੋਤ, ਅੱਜ ਦਾ ਦਿਨ ਤੂੰ ਪਕਾ ਲਾ, ਕੋਈ ਨਹੀਂ, ਕੱਲ ਨੂੰ ਆਪੇ ਰੁਪਿੰਦਰ ਪਕਾ ਲੂਗੀ, ਉਹਨੂੰ ਕਹਿ ਦੂੰਗੀ ਮੈਂ।
ਤੁਸੀਂ ਸ਼ੁਰੂ ਤੇ ਕਹਿਣਾ ਵਾ ਵੀ ਅੱਜ ਤੂੰ ਪਕਾ, ਕੱਲ ਮੈਂ ਆਪੇ ਰੁਪਿੰਦਰ।
2 1।
ਚੱਲ ਅੱਜ ਤੂੰ ਪਕਾ ਤੇ ਕੱਲ ਨੂੰ ਆਪੇ ਰੁਪਿੰਦਰ ਪਕਾਊਗੀ।
ਤੁਸੀਂ ਨਹੀਂ ਮੰਮੀ ਕਹਿਣਾ, ਮੈਂ ਤੇ ਚਾਹੁੰਦੀ ਆ ਤੁਸੀਂ ਰੁਪਿੰਦਰ ਨੂੰ ਕਹੋ।
2 1।
ਤੁਹਾਡਾ ਵੀ ਕੋਈ ਹਾਲ ਨਹੀਂਗਾ, ਸਾਰਾ ਦਿਨ ਫੋਨ ਵਿੱਚ ਹੀ ਵੜੇ ਰਹਿੰਦੇ ਕਿ।
2 1। 2 1।
ਰਮਨ, ਤੂੰ ਵੀ ਤੇ ਗੱਲ ਇੱਕ ਪਾਸੇ ਲਾ ਨਾ।
ਹੁੰਦੀ ਆ, ਜੇ ਉਹਨੂੰ ਕਵਾਂ ਤਾਂ ਉਹ ਔਖੀ ਹੁੰਦੀ ਆ।
ਚੱਲ ਜੇ ਆਉਂਦੇ ਮੁੰਡੇ ਤਾਂ ਉਹਨਾਂ ਨੂੰ ਕਹਿ ਦੇ ਵੀ ਮੈਂ ਇਹਨਾਂ ਨੂੰ ਕੰਮ ਵੰਡਦੇ ਲੱਗੇ ਆ।
ਆਹੋ, ਕੋਈ ਨਹੀਂ, ਮੈਂ ਕਹਿੰਨੀ ਆ।
ਠੀਕ ਆ ਕਿ ਨਹੀਂ?
ਠੀਕ ਆ।
ਹਾਂ।
ਲਵਲੀ, ਲਾ ਦੇ ਕੱਟ।
ਘੱਟ ਲਾ ਦੇ ਹੁਣ।
2 1।
ਮਾਈਕਲ ਲੈ।
ਮਾਈਕ ਨਹੀਂ ਲਾਉਂਦਾ। 2 1।
ਬੋਲਦੇ ਨਹੀਂ, ਕੀ ਕਰਨ ਦੇ ਜੀ?
ਦੁਬਾਰਾ।
2 1।
ਬੋਲਦੇ ਨਹੀਂ, ਕੀ ਕਰਨ ਦੇ ਜੀ?
ਕੋਈ ਨਹੀਂ, ਬਸ ਆਇਆ ਸੀ ਪੈਲੀਆਂ ਵੱਲੋਂ।
ਨਹੀਂ ਜਾਵੇ ਫੇਰ ਹੀ ਦੱਸਾਂ।
ਬਹੁਤ ਤਾਂ ਸਪੀਡ ਹੁੰਦੀ ਹੈ। 2 1।
ਆਹੋ, ਕਹਿੰਦਾ ਹੋਏ ਵੀ ਹੋ ਸਕਦਾ ਗੱਲ ਬਣ ਜੇ, ਫੇਰ ਹੀ ਦੱਸਾਂ।
ਤੇ ਫੇਰ ਵਾ ਨਾ, ਅਸੀਂ ਤੇ ਗੱਲਾਂ ਹੀ ਕਰ ਸਕਦੇ ਆ।
ਆਪ ਤੇ ਕਿਸੇ ਨੂੰ ਪੱਲਾ ਫਰਾ
2 1।
ਆਪ ਤੇ ਕਿਸੇ ਨਾਲ ਕੋਈ ਦੁੱਖ ਸੁੱਖ ਫੋਲ ਕੇ ਰਾਜੀ ਨਹੀਂ ਹੈਗੇ।
ਬੈਠੇ ਆ ਲੈ।
ਆਓ ਕੰਡਿਆ।
ਲਵਲੀ, ਝੂਠ ਨਾ ਮਾਰੀ, ਮੈਂ ਸਿਰਫ ਖਲੋਤਾ ਹੀ ਜਾ ਕੇ ਸੀ।
ਚਲੋ।
ਤੇ ਉਧਰ ਨੂੰ ਵੇਖੋ।
ਸੀਨ ਕਰਨ ਚ ਤੇ ਹੁਣ ਵੇਖਣਾ ਪੈਣਾ ਕਿ ਨਹੀਂ? ਆ ਜਾ ਯਾਰ ਇੱਧਰ।
ਆ ਇੱਧਰ ਹੋ।
ਚੱਲ ਜੀ।
ਬੈਠੇ ਜੇ?
ਓਏ ਆਹੋ, ਬੈਠਾ ਸੀ।
ਜਾਂਦੀ ਆ ਵੀ ਨਾ ਆਖਣਾ ਲੈ ਪਹਿਲੀਆਂ ਤੇ ਕੱਟ ਲੈ ਮੜਾਈ। ਮੈਨੂੰ ਇਹ ਆ ਵੀ ਮੰਮੀ ਹੁਣਾਂ ਨੇ ਨਾ ਫੇਰ ਕਹਿਣਾ ਆ ਵੀ ਲੈ ਪਹਿਲੀਆਂ ਤੇ ਬੜਾ ਗੱਲਾਂ ਮਾਰ, ਨਹੀਂ ਫੇਰ ਗੱਲਾਂ ਗਲਤ ਹੋ ਗਈਆਂ। ਮੈਨੂੰ ਤੇ ਏਦਾਂ ਵਾ, ਨਹੀਂ ਯਾਰ, ਗਲਤ ਹੋ ਮੈਨੂੰ ਏਦਾਂ ਲੱਗਣ ਦਿਆ ਸੀ ਕਿ ਜੇ ਮੰਮੀ ਹੁਣਾਂ ਨੂੰ ਹੁਣ ਪਤਾ ਲੱਗਾ ਨਾ ਤੇ ਉਹਨਾਂ ਨੇ ਫੇਰ ਆਖਣਾ ਵਾ ਲੈ ਪਹਿਲਾਂ ਤਾਂ ਬੜੀਆਂ ਫੜਾ ਮਾਰ।
ਮਾੜ।
ਯਾਰ ਮੈਨੂੰ ਤੇ ਇਹ ਲੱਗਣ ਦਿਆ ਆ ਵੀ ਮੰਮੀ ਹੁਣਾਂ ਨੇ ਆਖਣਾ ਆ ਵੀ ਪਹਿਲਾਂ ਤਾਂ ਬੜੀਆਂ ਗੱਲਾਂ ਮਾਰਦੇ ਸੀ, ਆਪ ਤੁਸੀਂ ਕਿੱਥੇ ਲੱਭ ਲੈਣਾ, ਅੱਗੇ ਨਹੀਂ ਇੰਨੇ ਚਿਰ ਦਾ ਲੱਭ ਲਿਆ, ਫੇਰ ਉਹ ਗੱਲਾਂ ਕਰੀ ਜਾਂਦੇ ਬਾਰ-ਬਾਰ।
ਮਾਫੀ ਨਹੀਂ ਉਹ ਮੈਂ ਮੰਗਣੀ, ਤੇ ਨਾਲੇ ਘਰਦਿਆਂ ਨੂੰ ਜਿਹੜੀ ਸੱਚੀ ਗੱਲ ਵਾ ਨਾ ਉਹ ਦੱਸ ਦੇ, ਠੀਕ ਆ ਨਾ?
ਤੁਸੀਂ ਭਾਬੀ ਨੇ ਇਹ ਗੱਲ ਕਹਿਣੀ।
ਨਾ ਮੇਰੀ ਗੱਲ ਸੁਣੋ।
ਚਲੋ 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 ਯਾਰ।
ਜੇ ਇੱਕ ਗੱਲ ਮੇਰੀ ਹੋਰ ਮੰਨੋ ਤੇ ਜੇ ਉਹ ਨੌਕਰੀ ਤੇ ਮੰਨ ਲਓ ਲਵਾ ਦੇਣ ਤੇ ਫਿਰ ਮਾਫੀ ਮੰਗ ਲੋਗੇ ਉਹਨਾਂ ਕੋਲੋਂ?
ਹੂੰ। ਉਹ ਯਾਰ ਉਹ ਆ ਬਾਹਰ ਦੀਆਂ ਗੱਲਾਂ, ਠੀਕ।
ਗਾੜੀ ਥੋੜਾ ਸੋਚਿਓ ਵੀ ਆਪਾਂ ਗਾੜੀ ਵੀ ਕੁਝ ਕਰਨਾ ਜ਼ਿੰਦਗੀ ਵਿੱਚ, ਬਸ ਰੋਟੀ ਤੇ ਸਹਿਮਤ ਰਹੋ ਵੀ ਰੋਟੀ ਖਾਣੀ ਹੈ।
ਗਾੜੀ ਵੱਧ ਗਿਆ, ਆ ਗਈ ਕਮਾਉਣ ਡਿਆ। ਉਹ ਚੰਗਾ ਭਰਾ ਚੰਗਾ, ਜਦੋਂ ਨੌਕਰੀ ਦਵਾਉਣਗੇ ਨਾ ਫਿਰ ਵੇਖੀ ਜਾਊਗੀ, ਐਵੇਂ ਨਾ ਬਹੁਤੀਆਂ ਸਿਆਣੀਆਂ ਗੱਲਾਂ ਕਰ।
ਨਹੀਂ ਅੰਮੀ ਜੀ, ਗੱਲ ਨਹੀਂ ਕੋਈ ਵੀ।
ਤੇ ਫਿਰ ਦੱਸ ਮੇਰੀ ਧੀ ਕੀ ਗੱਲ ਹੋਈ ਆ? ਮੈਂ ਤੇਰੇ ਮੂੰਹ ਵੱਲ ਉਦੋਂ ਦੀ ਵੇਖਣ ਡਈ ਆ।
ਮੈਂ ਕਿਦਾਂ ਦੱਸਾਂ?
ਬੋਲ
ਦੱਸਣਾ ਮੈਂ?
ਪੁੱਤ, ਮੈਂ ਤੇਰੇ ਵਾਸਤੇ ਵਧੀਆ ਜੀ ਚਾਹ ਬਣਾ ਕੇ ਲਿਆਉਂਦੀ ਆ, ਤਾਂ ਆਪੇ ਵੇਖੀ ਸਿਰ ਠੀਕ ਹੋ ਜਾਣਾ ਵਾ।
ਚਲ ਵੇਖ ਲਓ, ਬਣਾ ਲਿਓ।
ਹਾਂ, ਪੈ ਤੂੰ ਲੰਮੇ।
ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ।
2 1
ਹਾਏ ਹਾਏ ਪੁੱਤ, ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਅੱਛਾ।
ਹਾਂਜੀ, ਕੋਈ ਨਹੀਂ, ਹੋ ਜਾਣਾ ਵਾ ਇੱਕ ਦੋ ਦਿਨ ਤੱਕ। ਉਹ ਡੈਡੀ
ਡੈਡੀ।
ਗਲਤ ਹੋ ਗਈ।
2 1।
ਮੇਰੀ ਧੀ ਨਾ ਤੂੰ ਡੈਡੀ ਨੂੰ ਕਹਿ ਕੇ ਨਾ ਤੇ ਲਵਲੀ ਨੂੰ ਕਿਸੇ ਪਾਸੇ ਲਾ।
ਜੇ ਕਿਤੇ ਨੌਕਰੀ ਮਿਲ ਜਾਂਦੀ ਨਾ ਇੱਕ ਵਾਰੀ ਤੇ ਬੱਲੇ ਬੱਲੇ ਬੜੀ ਹੋਣੀ, ਇਹਨਾਂ ਦੇ ਮੂੰਹ ਬੰਦ ਹੋ ਜਾਣੇ ਇੱਕ ਵਾਰੀ।
ਲਾ ਦੋ ਬੁਰਕੀਆਂ ਇੱਥੋਂ ਖਾ ਲੂਗੀ।
ਜਦੋਂ ਮੰਮੀ ਮੈਂ ਕਹਿੰਨੀ ਹੁੰਨੀ ਆ ਵੀ ਮੈਂ
ਕੱਟ ਕੇ 2 1 2 1।
ਮੰਮੀ, ਜਦੋਂ ਮੈਂ ਕਹਿੰਨੀ ਹੁੰਨੀ ਆ ਮੇਰੀ ਕੁੜੀ ਨਹੀਂ ਠੀਕ ਜਾਂ
2 1।
ਜੋਤ, ਅੱਜ ਦਾ ਦਿਨ ਤੂੰ ਪਕਾ ਲਾ, ਕੋਈ ਨਹੀਂ ਕੱਲ ਨੂੰ ਆਪੇ ਰੁਪਿੰਦਰ ਪਕਾ ਲੂਗੀ, ਉਹਨੂੰ ਕਹਿ ਦੂੰਗੀ ਮੈਂ।
ਤੁਸੀਂ ਸ਼ੁਰੂ ਤੇ ਕਹਿਣਾ ਵਾ ਵੀ ਅੱਜ ਤੂੰ ਪਕਾ, ਕੱਲ ਮੈਂ ਆਪੇ ਰੁਪਿੰਦਰ।
2 1
ਚੱਲ ਅੱਜ ਤੂੰ ਪਕਾ ਤੇ ਕੱਲ ਨੂੰ ਆਪੇ ਰੁਪਿੰਦਰ ਪਕਾਊਗੀ।
ਤੁਸੀਂ ਨਹੀਂ ਮੰਮੀ ਕਹਿਣਾ, ਮੈਂ ਤੇ ਚਾਹੁੰਦੀ ਆ ਤੁਸੀਂ ਰੁਪਿੰਦਰ ਨੂੰ ਕਹੋ।
2 1
ਤੁਹਾਡਾ ਵੀ ਕੋਈ ਹਾਲ ਨਹੀਂਗਾ, ਸਾਰਾ ਦਿਨ ਫੋਨ ਵਿੱਚ ਹੀ ਵੜੇ ਰਹਿੰਦੇ ਕਿ
2 1 2 1।
ਰਮਨ, ਤੂੰ ਵੀ ਤੇ ਗੱਲ ਇੱਕ ਪਾਸੇ ਲਾ ਨਾ।
ਹੁੰਦੀ ਆ, ਜੇ ਉਹਨੂੰ ਕਵਾਂ ਤਾਂ ਉਹ ਔਖੀ ਹੁੰਦੀ ਆ।
ਚੱਲ ਜੇ ਆਉਂਦੇ ਮੁੰਡੇ ਤਾਂ ਉਹਨਾਂ ਨੂੰ ਕਹਿ ਦੇ ਵੀ ਮੈਂ ਇਹਨਾਂ ਨੂੰ ਕੰਮ ਵੰਡਦੇ ਲੱਗੇ ਆ।
ਆਹੋ, ਕੋਈ ਨਹੀਂ, ਮੈਂ ਕਹਿੰਨੀ ਆ।
ਠੀਕ ਆ ਕਿ ਨਹੀਂ?
ਠੀਕ ਆ।
ਹਾਂ।
ਲਵਲੀ, ਲਾ ਦੇ ਕੱਟ।
ਘੱਟ ਲਾ ਦੇ ਹੁਣ।